पर ये है कि आगे जाके मुझे ऐसा लगा कि माता रानी बुला रही है कि आ जाओ।
ਤੁਸੀਂ ਆਫ ਕੈਮਰਾ ਦੱਸਿਆ ਕਿ ਤੁਹਾਡੇ ਪੈਰਾਂ 'ਚ ਛਾਲੇ ਪੈ ਗਏ ਨੇ, ਇਸ ਲਈ ਔਰਤਾਂ ਵਾਸਤੇ, ਖਾਸ ਕਰਕੇ ਲੇਡੀਜ਼ ਵਾਸਤੇ ਕਿੰਨੀ ਕੁ ਮੁਸ਼ਕਿਲ?
तो मुझे थोड़ी सी मुश्किल इतनी नहीं पड़ी और थोड़ी मुश्किल पड़ी ਕਿ ਪੈਰਾਂ ਤੇ ਛਾਲੇ ਪੈ ਗਏ, ਹੁਣ ਅੱਖ 'ਚ ਵੀ ਹੈਗੇ।
ਅਸੀਂ ਜਦੋਂ ਵੀ ਮਾਤਾ ਨੈਣਾ ਦੇਵੀ ਗਏ ਹਾਂ, ਇਸ ਤੋਂ ਪਹਿਲਾਂ ਅਸੀਂ ਗਏ ਹਾਂ ਗੱਡੀਆਂ 'ਚ ਆਪਣੀਆਂ, ਬੱਸਾਂ 'ਚ ਗਏ ਹਾਂ, ਬਟ ਜੋ ਆਨੰਦ ਇਸ ਵਾਰ ਪੈਦਲ ਜਾ ਕੇ ਆਇਆ ਨਾ, ਉਹ ਕਦੇ ਵੀ ਨਹੀਂ ਆ ਸਕਿਆ। ਕੁਝ ਮੁਸ਼ਕਲਾਂ ਵੀ ਆਈਆਂ, ਬਟ ਜਦੋਂ ਦਰਸ਼ਨ ਹੋਏ ਤਾਂ ਸਾਰੇ ਦੁੱਖ ਦਰਦ ਖਤਮ ਹੋ ਗਏ। ਦੇਖੋ, ਤੁਸੀਂ ਕਹਿ ਰਹੇ ਹੋ ਕਿ ਮਲਿਕ ਉਹ ਸ਼ਾਇਦ ਮੁਸਲਮਾਨ ਨੇ, ਉਸਨੇ ਆਪਣੇ ਬੱਚੇ ਵਾਸਤੇ ਮਾਤਾ ਦਾ ਰੂਪ ਧਾਰਿਆ, ਕਿਉਂਕਿ ਬੱਚੇ ਨੇ ਕਾਲੀ ਮਾਤਾ ਦੇਖਣੀ ਸੀ, ਤੇ ਇਸ 'ਚ ਕੀ ਮਾੜਾ ਹੈ, ਦੱਸੋ?
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਲੱਖਾਂ ਦੀ ਤਾਦਾਦ ਸ਼ਰਧਾਲੂ ਆਪਣੀ ਸ਼ਰਧਾ ਤੇ ਆਸਥਾ ਲੈ ਕੇ ਮਾਤਾ ਨੈਣਾ ਦੇਵੀ ਦੇ ਮੰਦਿਰ ਨਤਮਸਤਕ ਹੋਣ ਜਾ ਰਹੇ ਨੇ। ਸੋ ਬਹੁਤ ਸਾਰੇ ਸ਼ਰਧਾਲੂ ਪੈਦਲ ਜਾ ਰਹੇ ਨੇ, ਬਹੁਤ ਸਾਰੇ ਡੰਡੌਤ ਕਰਕੇ ਜਾ ਰਹੇ ਨੇ ਤੇ ਬਹੁਤ ਸਾਰੇ ਬੱਸਾਂ ਕਾਰਾਂ ਤੇ ਜਾ ਰਹੇ ਨੇ। ਸੋ ਲੋਕਾਂ ਦੀ ਸ਼ਰਧਾ ਤੇ ਆਸਥਾ ਭਾਵਨਾ ਬਹੁਤ ਹੈ ਮਾਤਾ ਨੈਣਾ ਦੇਵੀ ਦੇ ਮੰਦਿਰ ਪ੍ਰਤੀ। ਇਹ ਪਾਗਲਪਨ ਹੈ ਜਾਂ ਸ਼ਰਧਾ ਹੈ? ਸਾਡੇ ਨਾਲ ਮਾਤਾ ਦੇ ਭਗਤ ਅਰਜੁਨ ਸਿੰਘ ਨੇ, ਜੋ ਹੁਣੇ-ਹੁਣੇ ਚੁੰਨੀ ਤੋਂ ਪੈਦਲ ਯਾਤਰਾ ਕਰਕੇ ਆਏ ਨੇ। ਸੋ ਉਹਨਾਂ ਤੋਂ ਪੁੱਛਾਂਗੇ ਉੱਥੇ ਦੇ ਹਾਲਾਤ ਕੀ ਨੇ, ਸੰਗਤਾਂ ਵਾਸਤੇ ਕਿੱਦਾਂ ਦਾ ਰਹਿਣ ਦਾ ਪ੍ਰਬੰਧ ਕੀਤਾ ਗਿਆ। ਅਰਜੁਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ, ਜੈ ਮਾਤਾ ਦੀ। ਧੰਨਵਾਦ ਦਿਸ਼ਾ ਨਿਊਜ਼ ਦਾ ਜੋ ਤੁਸੀਂ ਇਹ ਮੁੱਦਾ ਉਠਾਇਆ ਤੇ
ਸੋ ਅਰਜੁਨ ਜੀ, ਮੇਰਾ ਪਹਿਲਾ ਸਵਾਲ ਇਹ ਹੈ ਕਿ ਤੁਸੀਂ ਯਾਤਰਾ ਕਰਕੇ ਆਏ ਹੋ, ਚੁੰਨੀ ਤੋਂ ਪੈਦਲ ਯਾਤਰਾ ਕਰਕੇ ਆਏ ਹੋ, ਪਹਿਲੀ ਵਾਰ ਗਏ ਹੋ ਜਾਂ ਇਸ ਤੋਂ ਪਹਿਲਾਂ ਵੀ ਜਾਂਦੇ ਹੋ?
ਇਹ ਮੇਰੀ ਪਹਿਲੀ ਵਾਰ ਯਾਤਰਾ ਸੀ ਵੀਰ ਜੀ। ਇੱਕ ਜੱਥਾ ਜਾਂਦਾ ਹੈ ਚੁੰਨੀ ਤੋਂ, ਤੇ ਉਹਨਾਂ ਨੇ ਮੈਨੂੰ ਪੁੱਛਿਆ ਤੇ ਮੈਂ ਕਿਹਾ ਹਾਂਜੀ, ਜੇ ਮਾਤਾ ਨੇ ਬੁਲਾਇਆ ਤਾਂ ਅਸੀਂ ਜਾਵਾਂਗੇ, ਤੇ ਜਾ ਕੇ
ਸੋ ਕਿਸ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਉੱਥੇ?
ਬਹੁਤ ਵਧੀਆ, ਆਨੰਦ ਹੀ ਆਨੰਦ। ਅਸੀਂ ਜਦੋਂ ਵੀ ਮਾਤਾ ਨੈਣਾ ਦੇਵੀ ਗਏ ਹਾਂ, ਇਸ ਤੋਂ ਪਹਿਲਾਂ ਅਸੀਂ ਗਏ ਹਾਂ ਗੱਡੀਆਂ 'ਚ ਆਪਣੀਆਂ, ਬੱਸਾਂ 'ਚ ਗਏ ਹਾਂ, ਬਟ ਜੋ ਆਨੰਦ ਇਸ ਵਾਰ ਪੈਦਲ ਜਾ ਕੇ ਆਇਆ ਨਾ, ਉਹ ਕਦੇ ਵੀ ਨਹੀਂ ਆ ਸਕਿਆ। ਕੁਝ ਮੁਸ਼ਕਲਾਂ ਵੀ ਆਈਆਂ, ਬਟ ਜਦੋਂ ਦਰਸ਼ਨ ਹੋਏ ਤਾਂ ਸਾਰੇ ਦੁੱਖ ਦਰਦ ਖਤਮ ਹੋ ਗਏ। ਹੁਣ ਮੈਨੂੰ ਪਤਾ ਲੱਗਿਆ ਕਿ ਇੰਨੇ ਲੋਕੀ ਪੈਦਲ ਕਿਉਂ ਜਾਂਦੇ ਨੇ। ਉਹ ਕਿਸੇ ਹੋਰ ਦੇ ਲਈ ਨਹੀਂ ਜਾਂਦੇ, ਆਪਣੇ ਵਾਸਤੇ ਪੈਦਲ ਜਾਂਦੇ ਨੇ। ਜੋ ਸੰਤੁਸ਼ਟੀ ਮਿਲਦੀ ਹੈ ਪੈਦਲ ਜਾ ਕੇ ਨਾ, ਉਹ ਕਹਿਣ ਜੋਗੇ ਨਹੀਂ ਹੈ, ਉਹ ਤਾਂ ਹੋਰ ਹੀ ਆਨੰਦ ਹੈ ਉਹਦਾ।
ਸੋ ਲੋਕਾਂ ਦੀ ਸ਼ਰਧਾ ਆਸਥਾ ਬਾਰੇ ਕੀ ਕਹੋ, ਜਿਹੜੇ ਪੈਦਲ ਜਾਂਦੇ ਨੇ, ਕਈ ਛੋਟੇ ਛੋਟੇ ਬੱਚੇ ਵੀ ਨੇ, ਲੇਡੀਜ਼ ਨੇ, ਜਨਾਨੀਆਂ ਨੇ, ਕੁੜੀਆਂ ਨੇ, ਭੈਣਾਂ ਨੇ ਸਾਡੀਆਂ। ਸੋ ਕਿਸ ਤਰ੍ਹਾਂ ਦੀ ਸ਼ਰਧਾ ਭਾਵਨਾ ਲੋਕਾਂ ਦੀ ਉਸ ਮੰਦਿਰ ਪ੍ਰਤੀ?
ਲੋਕਾਂ ਬਾਰੇ ਤਾਂ ਮੈਂ ਤੁਹਾਨੂੰ ਕੀ ਦੱਸਾਂ ਵੀਰ ਜੀ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਜੋ ਮੇਰੇ ਨਾਲ ਵਾਪਰੀ ਹੈ। ਹਾਂਜੀ, ਹੋਇਆ ਇਦਾਂ ਸੀਗਾ ਵੀ ਮੈਂ ਪੈਦਲ ਜਾ ਰਿਹਾ ਸੀ ਤੇ ਇੱਕ ਦਿਨ ਬਾਅਦ ਮੇਰੇ ਪੈਰ ਤੇ ਛਾਲੇ ਪੈ ਗਏ, ਤੁਰਨਾ ਬਹੁਤ ਔਖਾ ਹੋਇਆ।
ਹਾਲਤ ਇਹ ਸੀ ਕਿ ਪੈਰ ਦੇ ਥੱਲੇ ਛਾਲੇ ਪੈ ਗਏ, ਫੁੱਟ ਗਏ। ਹਰ ਇੱਕ ਸਟੈਪ ਜਦੋਂ ਰੱਖਦੇ ਸੀ ਤਾਂ ਇਦਾਂ ਲੱਗਦਾ ਸੀ ਜਿਵੇਂ ਸੈਂਕੜੋਂ ਸੂਈਆਂ ਥੱਲੇ ਚੁਭ ਰਹੀਆਂ ਨੇ। ਬੜਾ ਦਰਦ ਹੋ ਰਿਹਾ ਸੀ। ਮੈਂ ਸੋਚਿਆ ਵੀ ਇੰਨਾ ਦਰਦ ਸਹਿ ਕੇ ਮੈਨੂੰ ਜਾਣਾ, ਮੈਂ ਕੋਈ ਬੇਵਕੂਫੀ ਤਾਂ ਨਹੀਂ ਕੀਤੀ। ਹਜੇ ਮੈਂ ਸੋਚ ਹੀ ਰਿਹਾ ਸੀਗਾ, ਮੈਨੂੰ ਮੋੜ ਮੁੜਦੇ ਇੱਕ ਛੋਟਾ ਜਿਹਾ ਬੱਚਾ ਦਿਖਿਆ। ਬੱਚੇ ਦੀ ਉਮਰ ਦੱਸੋ ਕਿੰਨੀ ਹੋਣੀ ਹੈ? 12-13 ਸਾਲ। ਉਹਦੇ ਪਿੱਛੇ ਉਹਦੀ 8 ਸਾਲ ਦੀ ਭੈਣ, ਦੋਨੋਂ ਜਾ ਰਹੇ ਨੇ, ਦੋਨੋਂ ਨੰਗੇ ਪੈਰੀ। ਜਿਹੜਾ ਵੱਡਾ ਭਰਾ ਸੀ 12-13 ਸਾਲ ਦਾ, ਉਹ ਤਾਂ ਵਿਚਾਰਾ ਅੱਗੇ ਤੁਰਿਆ ਹੋਇਆ ਤੇ ਝੰਡਾ ਲਿੱਤਾ ਉਹਨੇ ਮਾਤਾ ਦਾ। ਜਿਹੜੀ ਪਿੱਛੇ ਕੁੜੀ ਸੀ, ਉਹ ਵਿਚਾਰੀ ਨਾ ਇੱਦਾਂ ਸਟੈਪ ਰੱਖ ਰਹੀ ਹੈ ਜਿਵੇਂ ਬੇਬੀ ਸਟੈਪਸ, ਛੋਟੇ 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 ਸਟੈਪਸ। ਅੱਖਾਂ ਤੋਂ ਉਹਦੇ ਪੇਨ, ਦਰਦ ਦਿਖ ਰਿਹਾ, ਅੱਥਰੂ ਆ ਰਹੇ ਨੇ, ਫਿਰ ਵੀ ਤੁਰੀ ਜਾ ਰਹੀ ਹੈ ਉਹ। ਮੈਂ ਨਮਸਕਾਰ ਕੀਤਾ, ਮੈਂ ਕਿਹਾ ਬੇਟਾ ਤੁਸੀਂ, ਮੈਂ ਕਿਹਾ ਇੰਨੀ, ਕਹਿੰਦੀ ਜੀ ਹਾਂ, ਬਹੁਤ ਅੱਛਾ ਲੱਗ ਰਿਹਾ, ਮਾਤਾ ਬੁਲਾ ਰਹੀ ਹੈ। ਇੱਕ ਨਵਾਂ ਵਿਆਹਿਆ ਜੋੜਾ, ਹਜੇ ਮੇਰੇ ਖਿਆਲ ਨਾਲ 10-15 ਦਿਨ ਹੋਏ ਪਹਿਲਾਂ ਵਿਆਹ ਹੋਇਆ, ਪੰਜਾਬੀ ਜੋੜਾ ਸੀ। ਦੋਵੇਂ ਹੱਥਾਂ 'ਚ ਹੱਥ ਪਾ ਕੇ ਤੁਰੇ ਹੋਏ ਨੇ ਨੰਗੇ ਪੈਰੀ। ਹਸਬੈਂਡ ਅੱਗੇ ਸੀ, ਵਾਈਫ ਨੂੰ ਹੱਥ ਫੜਿਆ, ਲੈ ਕੇ ਜਾ ਰਿਹਾ ਤੇ ਵਾਈਫ ਜਾ ਰਹੀ ਹੈ। ਇਹ ਹਾਲਾਤ ਉੱਥੇ। ਅਸੀਂ ਕਾਂਵੜ ਯਾਤਰਾ ਬਹੁਤ ਸੁਣੀ ਹੈ, ਬਟ ਜਿਹੜੀ ਆਹ ਸਾਵਣ ਦੀ ਮਾਤਾ ਨੈਣਾ ਦੇਵੀ ਦੀ ਯਾਤਰਾ ਹੈ ਨਾ, ਮੈਂ ਪਹਿਲੀ ਵਾਰ ਵੇਖਿਆ ਵੀ ਇੱਥੇ ਦਾ ਜਨੂੰਨ ਹੀ ਕੁਝ ਹੋਰ ਆ ਲੋਕਾਂ ਦਾ। ਮਾਨਸਾ, ਬਠਿੰਡਾ, ਸਮਾਣਾ, ਸੁਨਾਮ, ਇਸ ਪਾਸੋਂ ਹਜ਼ਾਰਾਂ ਲੋਕ ਟਰਾਲੀਆਂ ਭਰ ਭਰ ਕੇ, ਬੱਚੇ, ਛੋਟੇ ਛੋਟੇ ਬੱਚੇ, ਬੁੜੇ ਪੈਦਲ ਹੀ ਤੁਰੇ ਹੋਏ ਨੇ। ਉਹਨਾਂ ਕੋਲ ਜੋ ਸਮਾਨ ਹੈਗਾ, ਕਿਸੇ ਨੇ ਉਹ ਝੰਡਾ ਚੱਕਿਆ ਹੋਇਆ, ਕਿਸੇ ਨੇ ਮਾਤਾ ਦਾ ਤ੍ਰਿਸ਼ੂਲ ਚੱਕਿਆ ਹੋਇਆ, ਕੁਝ ਚੱਕਿਆ, ਤੁਰੇ ਹੋਏ ਨੇ। ਇੱਕ ਸੱਜਣ ਮੈਨੂੰ ਮਿਲੇ, ਉਹ ਹਰ ਸਾਲ ਕੈਨੇਡਾ ਤੋਂ ਸਪੈਸ਼ਲ ਆਉਂਦੇ ਨੇ। ਉਹ ਕਹਿੰਦੇ ਨੇ ਵੀ ਮੈਂ ਕੈਨੇਡਾ ਤੋਂ ਸਪੈਸ਼ਲ ਆ ਕੇ ਪਿੰਡ ਆਪਣੇ ਮਾਨਸੇ, ਫਿਰ ਆਪਣਾ ਉੱਥੋਂ ਪੈਰਾਂ ਤੇ ਮਹਿੰਦੀ ਮੁੰਦੀ ਲਾਉਂਦੇ ਨੇ, ਫਿਰ ਘੁੰਗਰੂ ਬੰਨ੍ਹਦੇ ਨੇ, ਫਿਰ ਤੁਰਦੇ ਨੇ ਉਹ। ਚੌਥਾ ਦਿਨ ਸੀ ਉਹਨਾਂ ਦਾ ਅੱਜ, ਜਦੋਂ ਮੈਨੂੰ ਉਹ ਮਿਲੇ ਕੁਰਾਲੀ ਦੇ ਕੋਲ। ਪੈਰਾਂ ਤੇ ਛਾਲੇ ਪਏ ਹੋਏ ਸੀਗੇ, ਪੈਰ ਦਾ ਬਹੁਤ ਬੁਰਾ ਹਾਲ ਸੀ, ਲੇਕਿਨ ਤੁਰ ਰਹੇ ਸੀਗੇ। ਇੱਕ ਬਾਬਾ ਜੀ ਸੀਗੇ। ਮਤਲਬ ਜੇ ਅਸੀਂ ਜਾਵਾਂਗੇ ਨਾ, ਮੈਂ ਤੁਹਾਨੂੰ ਪਰਸਨਲੀ ਕਹਾਂਗਾ ਕਦੇ ਐਕਸਪੀਰੀਅੰਸ ਕਰਿਓ ਤੁਸੀਂ, ਕੁਰਾਲੀ ਕੋਲ ਜਾਂ ਕੀਰਤਪੁਰ ਸਾਹਿਬ ਦੇ ਕੋਲ ਜਾ ਕੇ ਦੇਖਿਓ, ਉੱਥੇ ਆਨੰਦ ਹੀ ਹੋਰ ਹੈ ਲੋਕਾਂ ਦਾ, ਪੈਦਲ ਹੀ ਤੁਰੇ ਹੋਏ ਨੇ। ਉਸ ਤੋਂ ਬਾਅਦ ਚੜ੍ਹਾਈ ਤੇ ਸਾਨੂੰ ਕੋਈ ਲੇਡੀਜ਼ ਮਿਲੀਆਂ, ਇਹੋ ਜਿਹੀ ਜਿਹੀ ਸਟੋਰੀਜ਼ ਮਿਲੀਆਂ ਕਿ ਲੋਕਾਂ ਤਾਂ ਜਨੂੰਨ ਹੈ, ਉਹਨਾਂ ਨੂੰ ਮਾਤਾ ਸਾਫ਼ ਦਿਖਦੀ ਅੱਗੇ, ਕਹਿੰਦੀ ਵੀ ਆਹ ਖੜੀ ਹੈ ਮਾਤਾ, ਬਸ ਇਹੀ ਫੀਲ ਮੈਨੂੰ ਵੀ ਹੋਇਆ ਜੀ।
ਅਰਜੁਨ ਜੀ, ਆਮ ਅਖਾਣ ਜੀ ਬਣ ਗਈ ਹੈ ਕਿ ਇਹ ਕਲਯੁਗ ਆ ਗਿਆ, ਪਰ ਤੁਸੀਂ ਕਹਿੰਦੇ ਕਿ ਲੋਕਾਂ 'ਚ ਸ਼ਰਧਾ ਭਾਵਨਾ ਹਲੇ ਵੀ ਬਹੁਤ ਹੈ। ਤੁਹਾਨੂੰ ਲੱਗਦਾ ਹੈ ਇਹ ਇੰਨੀ ਸ਼ਰਧਾ ਭਾਵਨਾ ਦੇਖ ਕੇ ਲੋਕਾਂ ਦੀ ਕਿ ਕਲਯੁਗ ਹੈ?
ਨਹੀਂ ਸਰ, ਮੈਂ ਤਾਂ ਸਤਯੁਗ ਦੇਖਿਆ। 2 ਦਿਨਾਂ ਦੇ ਵਿੱਚ ਅਸੀਂ ਦੇਖਿਆ, ਸਤਯੁਗ ਦਾ ਰੂਪ ਦੇਖਿਆ। ਕਿਸੇ ਦੇ ਦਿਲ 'ਚ ਕੋਈ ਮੱਕਾਰੀ ਨਹੀਂ, ਜੋ ਆਂਦਾ ਉਹ ਹੈਲਪ ਕਰ ਰਿਹਾ। ਹੈਲਪ ਤੁਹਾਨੂੰ ਕਹਾਣੀ ਦੱਸਦਾ, ਮੇਰੇ ਪੈਰ ਬੜੇ ਖਰਾਬ, ਬੜੀ ਬੁਰੀ ਹਾਲਤ ਸੀਗੀ ਤੇ ਅਸੀਂ ਮੰਦਿਰ ਪਹੁੰਚੇ। ਮੈਂ ਆਪਣੀ ਜੁਰਾਬਾਂ ਲਾਈਆਂ ਉੱਥੇ ਕਿ ਚਲੋ ਇੱਥੋਂ ਹੁਣ ਅੱਗੇ ਤੱਕ ਅਸੀਂ ਨੰਗੇ ਪੈਰ ਜਾਵਾਂਗੇ। ਜਦੋਂ ਮੈਂ ਜੁਰਾਬਾਂ ਲਾਈਆਂ ਨਾ, ਉਹ ਪੈਰ ਦੇ ਉੱਪਰ ਵੀ ਛਾਲੇ ਪਏ ਹੋਏ ਸੀ। ਉੱਥੇ ਇੱਕ ਪੁਲਿਸ ਵਾਲੇ ਨੇ ਦੇਖਿਆ, ਉਹਨੇ ਐਂ ਹੱਥ ਜੋੜ ਕੇ ਨਾ ਮੇਰੇ ਪੈਰਾਂ ਤੇ ਪੈ ਗਿਆ। ਪੈਰਾਂ ਤੇ ਉਹਨੇ ਐਂ ਹੱਥ ਜੋੜੇ। ਮੈਂ ਕਿਹਾ ਵੀ ਇਹ ਕੀ ਕਰ ਰਿਹਾ ਹੈ?
ਕਹਿੰਦਾ ਜੀ ਇਹ ਜੀ ਕਰਮ ਨੇ ਇਸ ਪੈਰ ਦੇ, ਤੇ ਕਹਿੰਦਾ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਉੱਪਰ ਦਰਸ਼ਨ ਕਰਾਉਣਾ। ਮੇਰੇ ਨਾਲ ਦੇ ਜੱਥੇ ਵਿਚਾਰੇ ਉਹ ਥੱਲੇ ਰਹਿ ਗਏ। ਉਹਨਾਂ ਨੇ ਮੈਨੂੰ ਤੇ ਇੱਕ ਗੁੜੀਆ ਨਾਲ ਸੀ, ਉਹ ਵੀ ਪੈਦਲ ਗਈ ਸੀ, ਸਾਨੂੰ ਉੱਪਰ ਲੈ ਕੇ ਉਹ ਸ਼ਾਰਟਕਟ ਕਰਕੇ ਜਾਂ ਸਪੈਸ਼ਲ ਉਹਨਾਂ ਨੇ ਟ੍ਰੀਟਮੈਂਟ ਦਿੱਤੀ ਕਿ ਜੋ ਲੋਕ ਇੰਨੀ ਮਿਹਨਤ ਕਰਕੇ ਪੈਦਲ ਕਰਕੇ ਆਉਂਦੇ ਨੇ ਜਾਂ ਜਿਨ੍ਹਾਂ ਦਾ ਕੁਛ ਦਰਦ ਹੁੰਦਾ ਹੈ, ਉਹਨਾਂ ਨੂੰ ਸਪੈਸ਼ਲ ਲੈ ਕੇ ਉੱਪਰ ਲੈ ਕੇ ਗਏ ਤੇ ਦਰਸ਼ਨ ਕਰਾਏ। ਤੇ ਮੈਨੂੰ ਦੂਜੇ ਦਿਨ ਹੀ ਰਾਤੀ 11:45 ਵਜੇ ਮਾਤਾ ਰਾਣੀ ਦੇ ਬਹੁਤ ਖੁੱਲ੍ਹੇ ਦਰਸ਼ਨ ਹੋ ਗਏ। ਇਹ ਸਤਯੁਗ ਹੀ ਹੈ ਵੀਰ ਜੀ, ਸਤਯੁਗ ਆਪਣੇ ਅੰਦਰ ਹੀ ਹੈ। ਜੇ ਆਪਾਂ ਤਪੱਸਿਆ ਕਰਾਂਗੇ ਤਾਂ ਰੱਬ ਪੱਕਾ ਮਿਲੇਗਾ, ਪਰ ਤਪੱਸਿਆ ਹੈ ਨਹੀਂ ਨਾ ਅੱਜ ਕੱਲ੍ਹ। ਆਪਾਂ ਗੱਡੀਆਂ 'ਚ ਬਹਿੰਦੇ ਹਾਂ, ਗੱਡੀ ਸਟਾਰਟ ਕੀਤੀ, ਉੱਥੇ ਉਤਰ ਗਏ, ਉੱਥੋਂ ਛੋਟੀ ਆਟੋ ਕੀਤੀ, ਉੱਪਰ ਪਹੁੰਚ ਗਏ, ਮੱਥਾ ਟੇਕਿਆ, ਘਰੇ ਆ ਗਏ। ਕਿੱਥੇ ਤਪੱਸਿਆ? ਜਦੋਂ ਸਰੀਰ ਨੂੰ ਕਸ਼ਟ ਦੇਵਾਂਗੇ ਤਾਂ ਰੱਬ ਵੀ ਸਾਹਮਣੇ ਦਿਖਦਾ ਹੈ।
ਮੈਂ ਉਸੇ ਗੱਲ ਤੇ ਆਉਂਗਾ ਮੈਂ ਅਰਜੁਨ ਜੀ, ਬਹੁਤ ਸਾਰੇ ਲੋਕਾਂ ਵਾਸਤੇ ਇਹ ਜਿਹੜੇ ਧਾਰਮਿਕ ਸਥਾਨ ਨੇ, ਯਾਤਰਾਵਾਂ ਨੇ, ਇੱਕ ਮੇਲੇ ਦਾ ਰੂਪ ਧਾਰਨ ਕਰ ਚੁੱਕੇ, ਮੇਲਾ ਬਣ ਚੁੱਕੇ ਨੇ।
ਮੈਨੂੰ ਤਾਂ ਬਿਲਕੁਲ ਜੀ, ਬਿਲਕੁਲ। ਇਹਦੇ ਬਾਰੇ ਸਰ ਮੈਂ ਇਹੀ ਕਹੂੰਗਾ, ਟੈਕਨੋਲੋਜੀ ਆ ਗਈ, ਸਾਇੰਸ ਆ ਗਿਆ, ਸਾਡੇ ਕੋਲ ਗੱਡੀਆਂ ਆ ਗਈਆਂ, ਅਸੀਂ ਗੱਡੀਆਂ ਲੈ ਕੇ ਜਾਂਦੇ ਹਾਂ। ਮੰਨ ਲਓ ਤੁਸੀਂ ਇੱਥੋਂ ਕਿਸੇ ਮੰਦਿਰ 'ਚ ਜਾਣਾ, ਜੋ ਤੁਸੀਂ ਜਿਸ ਮੰਦਿਰ ਨੂੰ ਤੁਸੀਂ ਮੰਨਦੇ ਹੋ, ਤੁਸੀਂ ਗੱਡੀ ਚੱਕੀ, ਏਸੀ 'ਚ ਬੈਠੇ, ਰਸਤੇ 'ਚ ਵਧੀਆ ਜਿਹਾ ਖਾਣਾ ਖਾਧਾ, ਮੰਦਿਰ ਪਹੁੰਚ ਕੇ ਮੱਥਾ ਟੇਕਿਆ, ਵਾਪਸ ਆ ਗਏ। ਚੇਂਜ ਤਾਂ ਕੁਝ ਹੋਇਆ ਨਹੀਂ ਨਾ। ਜਿਵੇਂ ਤੁਹਾਡਾ ਘਰ ਸੀ ਏਸੀ, ਉਹਦੇ ਤੁਸੀਂ ਏਸੀ ਗੱਡੀ 'ਚ ਗਏ, ਉੱਥੇ ਗਏ, ਮੱਥਾ ਟੇਕ ਕੇ ਵਾਪਸ ਆ ਗਏ, ਕੁਝ ਫੀਲ ਜਿਹਾ ਨਹੀਂ ਹੋਇਆ। ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਬੰਦੇ ਯਾਤਰਾ ਤੇ ਜਾਂਦੇ ਸੀ, ਧਾਰਮਿਕ ਯਾਤਰਾ ਤੇ, ਘਰੇ ਕਹਿ ਕੇ ਜਾਂਦੇ ਸੀ ਵੀ ਮੈਂ ਪੋਟਲੀ ਬੰਨ੍ਹ ਲਈ ਹੈ ਤੇ ਮੈਂ ਚੱਲਿਆ। ਘਰ ਦੇ ਕਹਿੰਦੇ ਸੀ ਵੀ ਪੂਰਾ ਪਿੰਡ ਮਿਲ ਕੇ ਉਹਨੂੰ ਪੈਸੇ ਵੈਸੇ ਇਕੱਠੇ ਕਰਕੇ ਦਿੰਦਾ ਸੀਗਾ, ਪੂਰਾ ਪਿੰਡ ਦੁਆ ਕਰਦਾ ਸੀ ਵੀ ਇੱਕ ਪੂਰੇ ਪਿੰਡ ਤੋਂ ਬੰਦਾ ਚੱਲਿਆ ਪੈਦਲ। ਉਹ ਬੰਦਾ 10-20 ਦਿਨ, ਮਹੀਨਾ, ਸਾਲ, ਜਿਵੇਂ ਕੋਈ ਗਿਆ ਕੇਦਾਰਨਾਥ ਪੈਦਲ, ਸਾਲ ਬਾਅਦ ਪਹੁੰਚਦਾ ਸੀ ਉੱਥੇ, ਮੱਥਾ ਟੇਕ ਕੇ ਪੈਦਲ ਵਾਪਸ ਆਉਂਦਾ ਸੀਗਾ। ਜਦੋਂ ਵਾਪਸ ਆਉਂਦਾ ਸੀ, ਸੰਤ ਹੋ ਜਾਂਦਾ ਸੀ ਉਹ। ਕਿਉਂ? ਕਿਉਂਕਿ ਫਿਜ਼ੀਕਲੀ ਉਹਨੇ ਇੰਨਾ ਕਸ਼ਟ ਝੇਲ ਲਿਆ ਆਪਣੇ ਸਰੀਰ ਦੇ ਵਿੱਚ, ਉਹਨੂੰ ਦਰਦ ਦੇ ਵਿੱਚ ਹੀ ਪਰਮਾਤਮਾ ਦੇ ਦਰਸ਼ਨ ਹੋ ਗਏ। ਤੇ ਸੱਚੀ ਗੱਲ ਹੈ, ਮੈਂ ਖੁਦ ਫੀਲ ਕੀਤਾ, ਜਦ ਤੱਕ ਅਸੀਂ ਤਪੱਸਿਆ ਨਹੀਂ ਕਰਦੇ ਨਾ, ਤਪੱਸਿਆ ਇਹੀ ਹੈ, ਹੁਣ ਤਾਂ ਤਪੱਸਿਆ ਰਹੀ ਨਹੀਂ। ਪਹਿਲਾਂ
ਤੁਸੀਂ ਮੰਨਦੇ ਹੋ ਇਸ ਗੱਲ ਨੂੰ ਕਿ ਲੋਕਾਂ ਦੇ ਕੱਪੜਿਆਂ ਤੋਂ ਇਲਾਵਾ, ਰਹਿਣ ਸਹਿਣ ਤੋਂ ਇਲਾਵਾ ਸ਼ਰਧਾ ਭਾਵਨਾ ਵਿੱਚ ਵੀ ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ?
ਫਰਕ ਹਾਂ ਪਿਆ ਤਾਂ ਹੈ, ਪਰ ਜੇ ਆਪਾਂ ਹੁਣ ਵੀ ਸਮਝ ਜਾਈਏ, ਜਿਵੇਂ ਮੈਂ ਹੁਣ ਤਾਂ ਇਹ ਬਾਏ ਲੱਕ ਕਿਸੇ ਦੇ ਨਾਲ ਜਾ ਕੇ ਯਾਤਰਾ ਕੀਤੀ, ਪਰ ਮੈਨੂੰ ਸਮਝ ਆ ਗਈ ਗੱਡੀਆਂ ਤੇ ਜਾਣ ਨਾਲ, ਮਤਲਬ ਜਿਵੇਂ ਅਸੀਂ ਇੰਸਟਰੂਮੈਂਟਸ ਯੂਜ਼ ਕਰਕੇ ਐਸ਼ ਪ੍ਰਸਤੀ ਕਰਕੇ ਜਾਵਾਂਗੇ ਤੇ ਪੈਦਲ ਕਸ਼ਟ ਸਹਿ ਕੇ ਜਦੋਂ ਜਾਈਏ ਨਾ, ਤਾਂ ਰੱਬ ਦੇ ਦਰਸ਼ਨ ਪੱਕਾ ਹੁੰਦੇ ਨੇ। ਮੈਂ ਤਾਂ ਹੁਣ ਇਹ ਧਾਰ ਲਿਆ ਵੀ ਜਿੰਨੇ ਵੀ ਧਾਰਮਿਕ ਸਥਾਨ ਸਾਡੇ ਇੰਡੀਆ ਦੇ ਹੈਗੇ ਨੇ, ਸਾਰੇ ਜਗ੍ਹਾ ਜਾਊਂਗਾ ਤੇ ਪੈਦਲ ਹੀ ਜਾਵਾਂਗਾ। ਜੇ ਬਾਬਾ ਜੀ ਨੇ ਚਾਹਿਆ ਤਾਂ ਸ਼੍ਰੀ ਨੰਦੇੜ ਸਾਹਿਬ ਮੈਂ ਚੰਡੀਗੜ੍ਹ ਤੋਂ ਪੈਦਲ ਯਾਤਰਾ ਦੀ ਸੋਚ ਲਈ ਹੈ। ਬਾਬਾ ਜੀ ਦੇਖਦੇ ਹਾਂ ਕਿੱਦਾਂ ਪੂਰੀ ਕਰਦੇ ਨੇ।
ਮਾਤਾ ਦੇ ਮੰਦਿਰ 'ਚ ਜਾ ਕੇ, ਉਹ ਔਰੇ 'ਚ ਜਾ ਕੇ ਤੁਸੀਂ ਕੁਝ ਮਹਿਸੂਸ ਕੀਤਾ ਕਿ ਵਾਕਈ ਮਾਤਾ ਨੇੜੇ, ਦਰਸ਼ਨ ਹੋਏ ਮਾਤਾ ਦੇ ਮਨ ਤੋਂ?
ਬਿਲਕੁਲ ਜੀ, ਮੈਨੂੰ ਤਾਂ ਜਦੋਂ ਅਸੀਂ ਉਹ ਕੋਲਾਂ ਵਾਲੇ ਟੋਬੇ ਤੋਂ ਉੱਪਰ ਚੜ੍ਹੇ ਸੀ ਨਾ, ਉਸ ਤੋਂ ਬਾਅਦ ਤਾਂ ਮੈਨੂੰ ਐਂ ਲੱਗਿਆ ਜਿਵੇਂ ਕੋਈ ਮੈਨੂੰ ਐਦਾਂ ਗੋਦੀ ਚੁੱਕ ਕੇ ਲੈ ਕੇ ਜਾ ਰਿਹਾ, ਕਿਉਂਕਿ ਪੈਰ ਛਿੱਲੇ ਹੋਏ, ਖੂਨ ਆ ਰਿਹਾ।
ਉਹ ਪੱਥਰ ਸੀਗੇ ਬੜੇ ਨੁਕੀਲੇ, ਮੇਰਾ ਤਾਂ ਹਿੰਮਤ ਹਾਰ ਗਈ ਸੀ, ਮੈਂ ਡੰਡਾ ਫੜਿਆ ਹੋਇਆ ਸੀ, ਮੈਨੂੰ ਤਾਂ ਐਂ ਜਿਵੇਂ ਕੋਈ ਪਿੱਛੋਂ ਨਾ ਇੱਦਾਂ ਚੱਕ ਚੱਕ ਕੇ ਲੈ ਕੇ ਜਾ ਰਿਹਾ। ਉੱਥੇ ਪਹੁੰਚੇ, ਉਹ ਪੁਲਿਸ ਵਾਲੇ ਭਾਈ ਸਾਹਿਬ ਨੇ ਹੈਲਪ ਕਰਤੀ, ਉੱਪਰ ਪਹੁੰਚਾਤਾ। ਉੱਪਰ ਪਹੁੰਚੇ, ਜਿੱਥੋਂ ਲੋਕੀ ਬਾਹਰ ਆਉਂਦੇ ਨੇ ਉੱਥੋਂ ਜਾ ਕੇ ਦਰਸ਼ਨ ਕੀਤੇ ਮਾਤਾ ਰਾਣੀ। ਇਹੋ ਜਿਹੇ ਖੁੱਲ੍ਹੇ ਦਰਸ਼ਨ ਮੈਨੂੰ ਅੱਜ ਤੱਕ ਕਦੇ ਨਹੀਂ ਹੋਏ। ਤੇ ਉੱਥੋਂ ਜਾ ਕੇ ਨਾ ਇੱਕ ਇਹੋ ਜਿਹੀ ਫੀਲਿੰਗ ਆਈ ਜਿੱਦਾਂ ਲੱਗਿਆ ਵੀ ਮਾਤਾ ਕਹਿੰਦੀ ਹੋਏ ਕਿ ਭਾਈ ਤੇਰੀ ਯਾਤਰਾ ਸਫਲ ਹੈ। ਬਸ ਇੰਨਾ ਭਾਵੁਕ ਹੋ ਗਿਆ ਉੱਥੇ ਜਾ ਕੇ। ਮੈਂ ਪਹਿਲਾਂ ਇੱਥੋਂ ਜਾਂਦੇ ਸੋਚਿਆ ਸੀਗਾ ਵੀ ਇਹ ਮੰਗਾਂਗੇ, ਉਹ ਮੰਗਾਂਗੇ, ਸਭ ਜ਼ੀਰੋ ਹੋ ਗਿਆ। ਉੱਥੇ ਮੈਂ ਤੇ ਮਾਤਾ ਇੱਕੋ ਹੀ ਹੋ ਗਏ ਬਸ। ਅਸੀਂ
ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਨਾਸਤਿਕ ਆ, ਰੱਬ ਦੀ ਹੋਂਦ ਨੂੰ ਨਹੀਂ ਮੰਨਦੇ, ਉਹਨਾਂ ਨੂੰ ਕਹਿਣਾ ਚਾਹੋਗੇ ਕੁਛ?
ਉਹਨਾਂ ਨੂੰ ਮੈਂ ਇਹੀ ਕਹੂੰਗਾ, ਤੁਸੀਂ ਨਾਸਤਿਕ ਆਪਣੀ ਇਸ ਟਾਈਮ ਫਿਜ਼ੀਕਲ ਅਪੀਅਰੈਂਸ ਦੇ ਕਾਰਨ ਕਹਿ ਰਹੇ ਹੋ, ਇੱਕ ਵਾਰ ਕਸ਼ਟ ਝੱਲ ਕੇ ਦੇਖੋ, ਕਿਸੇ ਵੀ ਧਾਰਮਿਕ ਸਥਲ ਤੇ ਤੁਸੀਂ ਪੈਦਲ ਜਾਓ, ਤੁਹਾਨੂੰ ਚਮਤਕਾਰ ਦਿਖਣਗੇ। ਕਿਉਂਕਿ ਜਦ ਤੱਕ ਤੁਸੀਂ ਤਪੱਸਿਆ ਨਹੀਂ ਕਰੋਗੇ ਚਮਤਕਾਰ ਕਿਵੇਂ ਦਿਖਣੇ ਆ। ਸਭ ਤੋਂ ਵੱਡੀ ਗੱਲ, ਉਹ ਨਾਸਤਿਕ ਨੇ, ਉਹ ਪੈਦਾ ਕਿੱਦਾਂ ਹੋਏ? ਸਾਇੰਸ ਆਪਣੀ ਜਗ੍ਹਾ ਤੇ ਹੈ, ਉਹਨਾਂ ਦਾ ਪੈਦਾ ਹੋਣਾ, ਫਿਰ ਉਹਨਾਂ ਵਾਸਤੇ ਕਿਸੇ ਨਾ ਕਿਸੇ ਸ਼ਕਤੀ ਨੇ ਸਾਰਾ ਇੰਤਜ਼ਾਮ ਕੀਤਾ ਹੋਇਆ, ਖਾਣ ਦਾ, ਪੀਣ ਦਾ, ਜਿਉਣ ਦਾ, ਰਹਿਣ ਦਾ। ਉਹਨਾਂ ਦਾ ਜ਼ਿੰਦਾ ਰਹਿਣਾ ਹੀ ਆਪਣੇ ਆਪ 'ਚ ਇੱਕ ਕਮਾਲ ਹੈ ਕਿ ਕਿਸੇ ਨਾ ਕਿਸੇ ਰੱਬ ਨੇ ਉਹਨੂੰ ਬਚਾਇਆ ਹੋਇਆ, ਨਹੀਂ ਤਾਂ ਕਰੋੜੋਂ ਸ਼ੁਕਰਾਣੂਆਂ 'ਚੋਂ ਉਹਨੂੰ ਕਿਵੇਂ ਜੀਵਨ ਮਿਲ ਗਿਆ। ਇੱਕ ਵਾਰ ਉਹ ਭਰੋਸਾ ਕਰਕੇ ਦੇਖਣ, ਤੇ ਜਿਸ ਨੂੰ ਵੀ ਉਹ ਮੰਨਣ, ਭਾਵੇਂ ਉਹ ਕਿਸੇ ਵੀ ਰੱਬ ਨੂੰ ਜੋ ਪਹਿਲਾਂ ਡਿਸਾਈਡਡ ਉਹਨਾਂ ਨੂੰ ਨਾ ਮੰਨਣ, ਕਿਸੇ ਪੱਥਰ ਨੂੰ ਵੀ ਮੰਨ ਲੈਣ, ਉਸ ਪੱਥਰ ਲਈ ਵੀ ਤਪੱਸਿਆ ਕਰਨ, ਉਹਨਾਂ ਨੂੰ ਰੱਬ ਮਿਲ ਜਾਏਗਾ, ਪੱਕਾ ਮਿਲੇਗਾ, ਮੇਰੀ ਗਰੰਟੀ ਹੈ।
ਅਰਜੁਨ ਜੀ, ਹੁਣ ਫਿਊਚਰ ਪਲੈਨਿੰਗ ਕੀ ਹੈ ਅੱਗੇ, ਜੋ ਤੁਹਾਡੀ ਜਾਰੀ ਰੱਖੋਗੇ ਇਸ ਪਰੰਪਰਾ ਨੂੰ ਜਿਹੜੀ ਤੁਸੀਂ ਪੈਦਲ ਯਾਤਰਾ ਸ਼ੁਰੂ ਕੀਤੀ?
ਹਾਂ, ਮੈਂ ਇਹ ਸੋਚਦਾ ਕਿ, ਸੋਚਦਾ ਨਹੀਂ, ਮੈਂ ਠਾਣ ਲਿਆ ਹੁਣ ਕਿ ਮੈਂ ਹੁਣ ਬਾਕੀ ਸਾਰੇ ਕੰਮ ਆਪਣਾ ਕਰਦਾ ਰਹੂੰਗਾ, ਬਟ ਹਰ ਮਹੀਨੇ ਇੱਕ ਨਾ ਇੱਕ ਪੈਦਲ ਯਾਤਰਾ ਜ਼ਰੂਰ ਕਰੂੰਗਾ, ਕਿਉਂਕਿ ਮੈਨੂੰ ਨਾ ਰੱਬ ਦਾ ਅਹਿਸਾਸ ਹੋਇਆ ਤੇ ਮੈਂ ਹੁਣ ਅਹਿਸਾਸ ਨੂੰ ਨਾ ਗਵਾਉਣਾ ਨਹੀਂ ਚਾਹੁੰਦਾ। ਤੇ ਹਜੇ ਛੋਟੀਆਂ ਯਾਤਰਾਵਾਂ, ਜੋ ਮੇਰੇ ਛੋਟੇ ਆਸ-ਪਾਸ ਮੰਦਿਰ ਨੇ, ਧਾਰਮਿਕ ਸਥਲ ਨੇ, ਮੇਰਾ ਮਨ ਹੈ ਦਰਬਾਰ ਸਾਹਿਬ ਦੇ ਵੀ ਦਰਸ਼ਨ ਕੀਤੇ ਜਾਣ ਤੇ ਪੈਦਲ ਹੀ ਜਾਵਾਂ ਮੈਂ। ਤੇ ਕੋਈ ਮੇਰਾ ਮਿੱਤਰ ਕੋਈ ਚਾਹੁੰਦਾ ਹੋਵੇ, ਮੈਨੂੰ ਜੁਆਇਨ ਕਰਨਾ ਚਾਹੁੰਦਾ ਹੋਵੇ ਤਾਂ ਕਰ ਸਕਦਾ ਹੈ। ਦੇਖੋ, ਪੈਦਲ ਯਾਤਰਾ ਦੇ ਵਿੱਚ ਖਰਚਾ ਕੁਛ ਨਹੀਂ ਹੈ, ਅਸੀਂ ਪੈਦਲ ਹੀ ਤੁਰਨਾ ਹੁੰਦਾ। ਇੱਕ ਅਸੀਂ ਗੱਡੀ ਨਾਲ ਲੈ ਲਾਂਗੇ ਜਿਹਦੇ ਵਿੱਚ ਸਮਾਨ ਹੋਏਗਾ, ਤੇ ਜਿੱਥੇ ਸਾਨੂੰ ਰਾਤ ਹੋ ਗਈ ਡੇਰਾ ਪਾ ਲਿਆ, ਸਰੀਰ ਦੇ ਕੈਪੈਸਿਟੀ ਦੇ ਹਿਸਾਬ ਨਾਲ। ਅੱਗੇ ਫਿਰ ਅਸੀਂ ਉੱਥੇ ਮੱਥਾ ਟੇਕ ਕੇ ਯਾਤਰਾ ਕਰਾਂਗੇ। ਮੈਨੂੰ ਲੱਗਦਾ ਕਿ ਸਾਨੂੰ ਜ਼ਿੰਦਗੀ ਦਾ ਇੱਕ ਹਿੱਸਾ ਰੱਬ ਨੂੰ ਵੀ ਦੇਣਾ ਚਾਹੀਦਾ ਹੈ, ਕਿਉਂਕਿ ਜੀ।
ਜੀ। ਸੋ ਲੋਕ ਬੜਾ ਕਸ਼ਟ ਝੱਲ ਕੇ ਜਾਂਦੇ ਨੇ ਉੱਥੇ, ਕਈ ਡੰਡੌਤ ਕਰਕੇ ਜਾਂਦੇ ਨੇ। ਸੋ ਲੱਗਦਾ ਕਿ ਲੋਕਾਂ ਦੀ ਇਹ ਸ਼ਰਧਾ ਭਾਵਨਾ, ਕਿ ਲੋਕ ਕਹਿੰਦੇ ਨੇ ਕਿ ਇਹ ਪਾਗਲਪਨ ਹੈ।
ਸ਼ਰਧਾ ਭਾਵਨਾ ਹੈ, ਪਾਗਲਪਨ ਵੀ ਹੈ, ਤਾਂ ਮੇਰਾ ਵੀ ਪਾਗਲ ਹੋਈ ਸੀ ਨਾ। ਕੀ ਵਧੀਆ, ਕਿੰਨਾ ਵਧੀਆ ਹੋਏਗਾ ਜੇ ਅਸੀਂ ਰੱਬ ਵਾਸਤੇ ਪਾਗਲ ਹੋ ਜਾਈਏ। ਕਈ ਬੰਦੇ ਆਪਣੀ ਗਰਲਫ੍ਰੈਂਡ ਲਈ ਪਾਗਲ ਹੋ ਜਾਂਦੇ ਨੇ, ਕਈ ਨਸ਼ੇ ਵਾਸਤੇ ਪਾਗਲ ਹੁੰਦੇ ਨੇ। ਮੈਂ ਕਹਿੰਦਾ ਰੱਬ ਵਾਸਤੇ ਪਾਗਲ ਹੋ ਕੇ ਦੇਖੋ, ਤੁਹਾਨੂੰ ਇੱਜ਼ਤ, ਨਾਮ, ਪੈਸਾ, ਸ਼ੋਹਰਤ ਸਭ ਮਿਲੇਗੀ ਤੇ ਐਂਡ ਦੇ ਵਿੱਚ ਰੱਬ ਦੇ ਵਿੱਚ ਮਿਲ ਜਾਓਗੇ, ਮੁਕਤੀ ਵੀ ਮਿਲ ਜਾਏਗੀ ਵੀਰ ਜੀ। ਇਹ ਜਿਹਾ ਪਾਗਲਪਨ ਤਾਂ ਜ਼ਰੂਰੀ ਹੈ ਨਾ।
ਅਰਜੁਨ ਜੀ, ਮੰਨਿਆ ਜਾਂਦਾ ਕਿ ਬੱਚਿਆਂ 'ਚ ਰੱਬ ਵਸਦਾ ਹੈ।
ਕਿ ਬੱਚੇ ਦਾ ਮਨ ਪਾਕ ਸਾਫ ਹੁੰਦਾ ਹੈ। ਇੱਕ ਮੁੱਦਾ ਉੱਠਿਆ ਸੀ ਪਾਇਲ ਮਲਕ ਦਾ, ਅਰਮਾਨ ਮਲਕ ਦੀ ਵਾਈਫ ਹੈ, ਉਹਨੇ ਕਾਲੀ ਮਾਤਾ ਦਾ ਰੂਪ ਧਾਰਨ ਕੀਤਾ ਆਪਣੇ ਬੱਚੇ ਵਾਸਤੇ, ਆਪਣੇ ਬੱਚੇ ਨੂੰ ਉਹਦਾ ਦਿਲ ਯਾਨੀ ਕਿ ਉਹ ਕਰਦਾ ਸੀ ਕਿ ਹਾਂ, ਮੈਂ ਕਾਲੀ ਮਾਤਾ ਦੇ ਦਰਸ਼ਨ ਕਰਾਂ। ਸੋ ਤੁਸੀਂ ਇਸ ਨੂੰ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ?
ਦੇਖੋ, ਤੁਸੀਂ ਕਹਿ ਰਹੇ ਹੋ ਕਿ ਮਲਿਕ ਉਹ ਸ਼ਾਇਦ ਮੁਸਲਮਾਨ ਨੇ, ਉਸਨੇ ਆਪਣੇ ਬੱਚੇ ਵਾਸਤੇ ਮਾਤਾ ਦਾ ਰੂਪ ਧਾਰਿਆ ਕਿਉਂਕਿ ਬੱਚੇ ਨੇ ਕਾਲੀ ਮਾਤਾ ਦੇਖਣੀ ਸੀ, ਤੇ ਇਸ 'ਚ ਕੀ ਮਾੜਾ ਹੈ ਦੱਸੋ? ਇਹ ਤਾਂ ਬਹੁਤ ਵੱਡੀ ਗੱਲ ਹੈ ਉਹਦੀ ਕਿ ਉਸਨੇ ਸਾਡੀ ਹਿੰਦੂ ਮਾਤਾ, ਹਿੰਦੂ ਉਹ ਧਰਮ ਤੋਂ ਤਾਂ ਉੱਪਰ ਹੋ ਗਈ ਵਿਚਾਰੀ ਉਹ। ਉਸਨੇ ਆਪਣੇ ਬੱਚੇ ਨੂੰ ਉਸ ਮਾਂ ਦਾ ਰੂਪ ਦਿਖਾਉਣ ਵਾਸਤੇ ਰੂਪ ਧਾਰ ਲਿਆ। ਤੇ ਇਸ ਤੋਂ ਚੰਗੀ ਗੱਲ ਕੀ ਹੋਏਗੀ ਕਿ ਸਾਡੇ ਧਰਮ ਦੇ ਪ੍ਰਤੀ ਕੋਈ ਇੰਨਾ ਡੈਡੀਕੇਟਿਡ ਹੈ। ਇਹ ਚੰਗੀ ਗੱਲ ਹੈ ਸਰ, ਬਹੁਤ ਅੱਛੀ ਗੱਲ ਹੈ।
ਸਰਜਨ ਜੀ, ਤੁਸੀਂ ਦਰਸ਼ਨ ਕਰਕੇ ਆਏ ਮਾਤਾ ਦੇ, ਸੋ ਕਿੱਦਾਂ ਦੀ ਸਹੂਲਤਾਂ ਨੇ ਭਗਤਾਂ ਵਾਸਤੇ, ਕਿੱਦਾਂ ਦੀ ਫੈਸਿਲਿਟੀ ਉੱਥੇ?
ਸਰ, ਹਰ ਕਦਮ 'ਚ ਸਪੋਰਟ ਹੈ। ਲੰਗਰ ਲੱਗੇ ਹੋਏ ਨੇ ਹਰ 40 40, 50 50 ਮੀਟਰ ਤੇ, 100 ਮੀਟਰ ਤੇ। ਰੋਪੜ ਤੋਂ ਬਾਅਦ ਤਾਂ ਲੰਗਰ ਹੀ ਲੰਗਰ ਨੇ। ਤੁਸੀਂ ਕਿੱਥੇ ਵੀ, ਉਹ ਤਾਂ ਹੱਥ ਜੋੜ ਜੋੜ ਕੇ ਕਹਿੰਦੇ ਜੀ ਆਓ ਤੁਸੀਂ ਬੈਠੋ ਤੁਸੀਂ। ਉੱਥੇ ਖਾਣਾ ਮਿਲਦਾ, ਰਹਿਣ ਵਾਸਤੇ ਜਗ੍ਹਾ ਹੈ, ਗੱਦੇ ਲੱਗੇ ਹੋਏ ਨੇ, ਤੇ ਜੇ ਤੁਹਾਨੂੰ ਕੋਈ ਪ੍ਰੋਬਲਮ ਹੋ ਗਈ ਹੈ, ਛਾਲੇ ਪੈ ਗਏ, ਤਾਂ ਉਹ ਫੋੜ ਕੇ ਦਵਾਈ ਵੀ ਲਾ ਦਿੰਦੇ ਨੇ, ਪੱਟੀਆਂ ਮੁੱਟੀਆਂ, ਸਾਰਾ ਇੰਤਜ਼ਾਮ ਹੈ। ਮੀਨਸ ਮਾਤਾ ਰਾਣੀ ਨੇ ਆਪਣੇ ਭਗਤਾਂ ਦੇ ਲਈ ਸਾਰਾ ਇੰਤਜ਼ਾਮ ਕੀਤਾ ਹੋਇਆ। ਤੁਸੀਂ ਤੁਰੋ ਤਾਂ ਸਹੀ। ਸਾਡੀ ਗੁੜੀਆ ਗਈ ਸੀਗੀ, ਉਹ ਸਾਡੇ ਕੋਲ ਕੰਮ ਕਰਦੀ ਹੈ। ਮੈਂ ਇੱਕ ਦਿਨ ਪਹਿਲਾਂ ਨਿਕਲਿਆ, ਉਹਨੇ ਦੇਖੀ ਫੋਟੋ, ਕਹਿੰਦੀ ਜੀ ਮੈਂ ਵੀ ਆਉਂਗੀ। ਮੈਂ ਕਿਹਾ ਕੁੜੀਏ, ਤੁਸੀਂ ਕੁੜੀ ਹੋ, ਤੁਸੀਂ ਕਿੱਦਾਂ ਜਾਓਗੇ? ਮੈਂ ਫੈਸਿਲਿਟੀ ਦੀ ਗੱਲ ਕਰ ਰਿਹਾ। ਨਹੀਂ, ਉਹ ਕਹਿੰਦੀ ਮੈਂ ਵੀ ਆਉਂਗੀ। ਆ ਗਈ ਉਹ। ਤੇ ਅਸੀਂ ਸੋਚ ਰਹੇ ਸੀ ਕੀ ਕਰਾਂਗੇ, ਲੇਕਿਨ ਉਹਦੇ ਵਾਸਤੇ ਸਾਰਾ ਇੰਤਜ਼ਾਮ ਪਹਿਲਾਂ ਹੀ ਸੀਗਾ। ਮੰਦਿਰ ਗਏ, ਮੰਦਿਰ ਦੇ ਵਾਸਤੇ ਕੁੜੀ ਵਾਸਤੇ ਸੈਪਰੇਟ ਹੀ ਸਭ ਇੰਤਜ਼ਾਮ ਹੋਇਆ ਪਿਆ ਸੀ, ਸੈਪਰੇਟ ਰੂਮ ਸੀਗੇ। ਉਹਨੇ ਵੀ ਦਰਸ਼ਨ ਕਰ ਲਏ ਵਿਚਾਰੀ ਨੇ। ਬੱਚੇ, ਬੁੱਢੇ, ਬੱਚੇ, ਕੁੜੀਆਂ, ਜਵਾਨ, ਸਾਰਿਆਂ ਵਾਸਤੇ ਬਹੁਤ ਅੱਛਾ ਇੰਤਜ਼ਾਮ ਹੈ। ਹਰ ਲੰਗਰ ਦੇ ਵਿੱਚ ਸ਼ਰਧਾ ਭਾਵਨਾ ਹੈ, ਤੇ ਜੇ ਕੋਈ ਜਾਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਪੱਕਾ ਸਾਰਾ ਇੰਤਜ਼ਾਮ ਮਿਲੇਗਾ ਉੱਥੇ। ਬਹੁਤ ਸਾਫ਼ ਸੁਥਰਾ ਇੰਤਜ਼ਾਮ ਹੈ।
ਧੰਨਵਾਦ, ਮਿਹਰਬਾਨੀ ਸਮਾਂ ਦੇਣ ਲਈ। ਸੋ ਇਸ ਸਾਡੇ ਨਾਲ ਅਰਜੁਨ ਜੀ, ਜੋ ਮਾਤਾ ਦੇ ਪੱਕੇ ਭਗਤ ਨੇ, ਮਾਤਾ ਦੇ ਸ਼ਰਧਾਲੂ ਨੇ, ਮਾਤਾ ਨੈਣਾ ਦੇਵੀ ਮੰਦਿਰ 'ਚ ਚੁੰਨੀ ਤੋਂ ਪੈਦਲ ਯਾਤਰਾ ਕਰਕੇ ਨੇ।
ਤੁਹਾਨੂੰ ਵੀ ਸਰ।
ਸੋ ਉਹਨਾਂ ਦਾ ਕਹਿਣਾ ਹੈ ਕਿ ਹਰ ਤੀਰਥ ਸਥਾਨ ਤੇ, ਚਾਹੇ ਕਿਹੜਾ ਵੀ ਧਰਮ ਹੈ, ਉੱਥੇ ਗੱਡੀਆਂ 'ਚ ਜਾਣ ਨਾਲੋਂ ਜੇ ਬੰਦਾ ਪੈਦਲ ਜਾਵੇ, ਸ਼ਰਧਾ ਭਾਵਨਾ ਨਾਲ ਜਾਵੇ, ਤਾਂ ਹਰ ਚੀਜ਼ ਮਨੋਕਾਮਨਾ ਪੂਰੀ ਹੁੰਦੀ ਹੈ। ਸਾਵਣ ਦੇ ਮਹੀਨੇ 'ਚ ਮਾਤਾ ਨੈਣਾ ਦੇ ਮੰਦਿਰ ਬਹੁਤ ਸਾਰੇ ਸ਼ਰਧਾਲੂ ਨਤਮਸਤਕ ਹੋਣ ਜਾ ਰਹੇ ਨੇ। ਸੋ ਬਹੁਤ ਸਾਰੀਆਂ ਭੈਣਾਂ, ਬੀਬੀਆਂ ਵੀ ਜਾ ਰਹੀਆਂ ਨੇ। ਸਾਡੇ ਨਾਲ ਭੈਣ ਹੈ ਅਮਨਦੀਪ ਕੌਰ, ਸੋ ਉਹ ਵੀ ਪੈਦਲ ਯਾਤਰਾ ਕਰਕੇ ਆਏ ਨੇ। ਸੋ ਉਹਨਾਂ ਤੋਂ ਪੁੱਛਾਂਗੇ ਉਹਨਾਂ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਸੋ ਮਾਤਾ ਦੇ ਦਰਸ਼ਨ ਕਿੱਦਾਂ ਹੋਏ, ਕਿੰਨੀ ਕੁ ਭੀੜ ਹੈ, ਕਿੰਨੇ ਕੁ ਹੋਰ ਸਹੂਲਤਾਂ ਨੇ ਭਗਤਾਂ ਵਾਸਤੇ। ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
वाहिगुरु जी की फतेह, जय माता दी। सर, पहले तो आपका बहुत बहुत शुक्रिया, आपने इस लायक हमें समझा, बुलाया यहाँ पर हमारा।
ਸੋ ਅਮਨ ਜੀ, ਤੁਸੀਂ ਜਾ ਕੇ ਆਏ ਹੋ ਮਾਤਾ ਨੈਣਾ ਦੇਵੀ ਦੇ ਮੰਦਿਰ ਚ, ਪੈਦਲ ਜਾ ਕੇ ਆਏ ਹੋ, ਸੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
सर, मेरा बहुत ही अच्छा एक्सपीरियंस रहा, क्योंकि ਮੈਂ ਨਾ ਪਿੱਛੇ ਤੋਂ ਪਰਿਵਾਰ ਤੋਂ ਇੱਕ ਧਾਰਮਿਕ ਫੈਮਿਲੀ ਤੋਂ, ਜਿਹੜੇ ਪੂਜਾ ਪਾਠ ਕਰਦੇ, ਮੰਦਰ ਜਾਂਦੇ ਆ, हैं।
ਜੀ।
और उसके बाद ये है कि वो लोग हर साल हो गए, मेरे पापा 20 साल हो गए, 20 साल से कावड़ लेके आते हैं पैदल यात्रा नीलकंठ की। तो मेरा भी मन किया कभी जाने का कि मैं भी नीलकंठ से पैदल यात्रा करके आऊँ, क्योंकि मेरी सिस्टर जाती है, मेरे दादाजी जाते हैं, मेरे ब्रदर जाते हैं, मेरे पापा भी जाते हैं हर साल सावन में। तो हर बार मैंने सोचा कि महादेव के दर्शन में जाऊंगी और मैंने पैदल जाना है और कावड़ यात्रा करके आनी है। पर पता नहीं क्यों भोलेनाथ ने सोचा कि नहीं, पैदल ही नहीं बुलाना। वैसे मैं माथा टेक के कई बार आई, पर पैदल नहीं। इस बार भी मैंने सोचा था, प्लानिंग की थी कि मैं पैदल ही आऊंगी। हिम्मत उसने देनी है, रास्ता उसने दिखाना है, बस ये है कि जाना है, बस ये था।
ਤੁਸੀਂ ਆਫ ਕੈਮਰਾ ਦੱਸਿਆ ਕਿ ਤੁਹਾਡੇ ਪੈਰਾਂ 'ਚ ਛਾਲੇ ਪੈ ਗਏ ਨੇ, ਇਸ ਲਈ ਔਰਤਾਂ ਵਾਸਤੇ, ਖਾਸ ਕਰਕੇ ਲੇਡੀਜ਼ ਵਾਸਤੇ ਕਿੰਨੀਆਂ ਕੁ ਮੁਸ਼ਕਲਾਂ ਨੇ?
दिक्कत होती है, थोड़ी सी तकलीफ तो होती है, क्योंकि जब जाओगे आप किसी भी, एक कहते हैं ना कि जब एक अच्छे काम के लिए आप जा रहे हैं, थोड़ी तो मुश्किल आएगी। अगर आप घर पे बैठे तो कोई मुश्किल नहीं। तो मुझे थोड़ी सी मुश्किल इतनी नहीं पड़ी और थोड़ी मुश्किल पड़ी कि ਪੈਰਾਂ ਤੇ ਛਾਲੇ ਪੈ ਗਏ, ਹੁਣ ਅੱਖ 'ਚ ਵੀ ਹੈਗੇ। ਉੱਥੇ ਜਾ ਕੇ ਥੋੜੀ ਜਿਹੀ ਪ੍ਰੋਬਲਮ ਹੋ ਗਈ ਮੈਨੂੰ ਅੱਖ 'ਚ, ਤਾਂ ਹੀ ਮੈਂ ਚਸ਼ਮਾ ਲਗਾਇਆ। पर ये है कि आगे जाके मुझे ऐसा लगा कि माता रानी बुला रही है कि आ जाओ आगे। एक बार तो मैं
ਜਦੋਂ ਮੰਦਿਰ 'ਚ ਨਤਮਸਤਕ ਹੋਏ ਹੋ ਔਰ ਇਹ ਫੀਲ ਕੀਤਾ, ਮਹਿਸੂਸ ਕੀਤਾ ਕਿ ਮਾਤਾ ਬਿਲਕੁਲ ਨੇੜੇ ਹੀ ਹੈ?
बिल्कुल जी, बिल्कुल सामने, ऐसे कि नीचे से ना ऐसे पकड़ के लेगी बांह माता रानी की, आई और चलो बेटा आगे। उसके बाद भी मेरे साथ एक चमत्कार और हुआ। वहां पे मैं गई, दर्शन किए हैं हमने 12-1 बजे ਸੀ। सबको, सब हमारे साथ के जो थे वो पीछे रह गए ਸੀ, जितने उन्होंने पहले दर्शन करने ਸੀ, पर माता रानी ने हमें पहले दर्शन दिए। हम गए, दर्शन करके वापस आए, तो सुबह हम वापस आ रहे थे तो आए, वहां पे पता लगा कि हमारा प्रसाद वहीं रह गया मंदिर में। तो मैंने कहा वो तो प्रसाद है जिसके लिए हम इतनी दूर से आए हैं, मैं कहा उसको तो छोड़ के नहीं जाएंगे। फिर मैं वहीं से माता रानी कहा कि दोबारा, मैं सर को बोल भी रही थी, मैं कहा सर मैंने ना दोबारा दर्शन करके आने, मेरा मन करा कि माता रानी को एक बार और जाऊं। माता रानी ने वहीं से किया कि आओ। मुझे वहीं पे एक आदमी मिला, वहीं पे मैं जैसे ऊपर जाने वाली थी उसी रास्ते से, तो मुझे बोले, कहते गुड़िया कहाँ जा रहे हो? मैंने कहा मैंने ऊपर जाना है। कहते आप इस रास्ते से जाओ जिस रास्ते से चढ़ाई थी, दूसरा रास्ता, और वो थोड़ा सा मुश्किल भी था। तो मैंने आगे जाके पुलिस वाले से पूछा कि दरबार कितनी दूर है? कहते दूर है। मैं कहा, कोई बात नहीं। जब उसने बुलाया, उसने दोबारा बुलाया मुझे दर्शन कराने के लिए, मुझे दोबारा बुलाया, मैं गई, प्रसाद लेके नमस्ते करके आई और मैंने बहुत अच्छा लगा। और क्या बताऊं, क्योंकि मैं अपनी मम्मा के लिए गई थी, मेरी मम्मा थोड़े बीमार थे और अभी ये है कि माता रानी के शुक्र से मेरी मम्मा ठीक है, आईसीयू में है, थे इमरजेंसी में, अभी ठीक है थोड़ा।
ਸੋ ਲੋਕ ਬੜੀ ਦੂਰ ਦੂਰ ਤੋਂ ਆਉਂਦੇ ਨੇ ਸ਼ਰਧਾ ਭਾਵਨਾ ਲੈ ਕੇ, ਕਈ ਪੈਦਲ ਜਾਂਦੇ ਨੇ, ਕਈ ਆਪਣਾ ਡੰਡੌਤ ਕਰਕੇ ਜਾਂਦੇ ਨੇ। ਸੋ ਕੀ ਕਹਿਣਾ ਚਾਹੋਗੇ ਉਹਨਾਂ ਦੀ ਸ਼ਰਧਾ ਭਾਵਨਾ ਵਾਸਤੇ, ਲੋਕਾਂ ਦੀ ਆਸਥਾ ਇੰਨੀ ਕਿਉਂ ਉੱਥੇ?
आस्था इसलिए होती है, आस्था में ही कहते हैं ना कि आस्था जब होती है ना, भगवान भी वहीं आ जाता है। जब हमारा ट्रस्ट, विश्वास हो जाता है ना कि नहीं, अब भगवान क्या, भगवान तो भाव के भूखे हैं।
उनको तो भाव चाहिए, वो किसी प्रसाद के, किसी लड्डू के, किसी चीज के भूखे नहीं है। उनको कुछ नहीं चाहिए, उनको एक चाहिए कि एक जो भगत है मेरा, बस मुझ पे विश्वास रखे, मुझसे प्यार करे और बस यही।
ਤੁਸੀਂ ਇਸ ਗੱਲ ਨਾਲ ਐਗਰੀ ਹੋ ਕਿ ਇਨਸਾਨ ਦੇ ਵਿੱਚ ਖੁਦ ਰੱਬ ਵਸਦਾ ਹੈ?
बिल्कुल जी।
ਜਿਹੜਾ ਔਖੇ ਸਮੇਂ ਤੁਹਾਡੇ ਨਾਲ ਖੜ ਗਿਆ, ਉਸ ਜੋ ਰੱਬ ਹੈ।
ਬਿਲਕੁਲ ਜੀ, ਬਿਲਕੁਲ।
ਮੰਨਦੇ ਹੋ ਇਸ ਗੱਲ ਨੂੰ?
बिल्कुल जी, बिल्कुल, क्यों नहीं? क्योंकि मैं जब कहते हैं ना कि जब कहते हैं भगवान दिखता नहीं है, पर कहते हैं वो दिखता जरूर है। जब कुछ नहीं दिखता फिर वही तो दिखता है। क्यों? क्योंकि जब भी मैं किसी मुश्किल में होती हूँ और कभी कोई प्रॉब्लम होगी कि मुझे कुछ समझ नहीं आ रहा, मैं फैमिली को नहीं बता सकती, एक्चुअली मैं फैमिली से थोड़ा दूर रहती हूँ और मैं किसी को शेयर नहीं कर सकती है, तो मैं उसी से शेयर करती हूँ भगवान से। और मैं बोलती हूँ कि ऐसे करके बात है भगवान जी, मैं क्या करूँ, अब मुझे कोई रास्ता नहीं दिख रहा है, मैं क्या करूँ? रास्ता भी दिखता है, साथ भी देता है और सच में कुछ दिन बाद, चाहे कुछ घंटों बाद, कुछ मिनट बाद मेरी प्रॉब्लम खुद सॉल्व हो जाती है। तो मेरा तो बहुत विश्वास है और बचपन से ही विश्वास है मेरा, क्योंकि
ਹੁਣ ਅੱਗੇ ਇਸ ਪਰੰਪਰਾ ਨੂੰ ਜਾਰੀ ਰੱਖੋ। ਅੱਗੇ ਨੈਕਸਟ ਕੋਈ ਫਿਊਚਰ ਪਲੈਨਿੰਗ ਹੈ ਕਿ ਕਿਸੇ ਧਾਰਮਿਕ ਸਥਾਨ ਦੀ ਯਾਤਰਾ ਕਰਨ?
बिल्कुल, बिल्कुल, बिल्कुल। कोई भी सिस्टर, कोई माता, कोई भी हमारे साथ अगर यात्रा में जाना चाहती है तो हम बिल्कुल उसके साथ एक सेफ्टी से लेके जाएंगे और हम हर तरह की हेल्प करेंगे उनके साथ। बस वो
thank you ਜੀ, ਧੰਨਵਾਦ ਸਮਾਂ ਦੇਣ ਲਈ।
ਬਹੁਤ ਬਹੁਤ।
ਸੋ ਇਸ ਸਾਡੇ ਨਾਲ ਅਮਨਦੀਪ ਕੌਰ, ਜਿਹੜੇ ਕਿ ਪੈਦਲ ਯਾਤਰਾ ਕਰਕੇ ਆਏ ਨੇ ਮਾਤਾ ਨੈਣਾ ਦੇਵੀ ਮੰਦਿਰ, ਆਪਣੀ ਉਹਨਾਂ ਦੀ ਮੰਮੀ ਖੁਦ ਜਿਹੜੀ ਉਹ ਆਈਸੀਯੂ 'ਚ ਭਰਤੀ ਹੈ, ਬਿਮਾਰ ਨੇ, ਉਹਨਾਂ ਦੇ ਵਾਸਤੇ ਗਏ ਸੀ। ਸਾਡੀ ਵੀ ਦੁਆ ਹੈ ਮਾਤਾ ਨੂੰ, ਸਾਡੀ ਅਰਦਾਸ ਹੈ ਕਿ ਉਹਨਾਂ ਦੀ ਮਾਤਾ ਜਲਦੀ ਤੰਦਰੁਸਤ ਹੋਣ। ਸੋ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.